ਆਓ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ ਦੇ। ਇਹ ਪਿੰਡ ਬਜੀਦਪੁਰ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸਥਿਤ ਹੈ ਤੇ ਇਹ ਧਰਤੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਪਹਿਲਾਂ ਤੁਹਾਨੂੰ ਅਸੀਂ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ, ਤਾਂ ਫਿਰ ਤੁਹਾਨੂੰ ਉਸ ਇਤਿਹਾਸਿਕ ਜਗ੍ਹਾਵਾਂ ਦੇ ਦਰਸ਼ਨ ਕਰਾਵਾਂਗੇ ਜੋ ਵੀ ਇੱਥੇ ਇਸ ਟਾਈਮ ਦੇ ਉੱਪਰ ਮੌਜੂਦ ਹਨ। ਇੱਥੇ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਨੂੰ ਜਾਮਣ ਦੇ ਕੇ ਕਰਜ਼ਾ ਲਿਆ, ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਤੇ ਬਾਣੀਆ ਬਾਜ ਦੀ ਜੂਨ ਵਿੱਚ ਪੈ ਗਿਆ। ਇਸ ਅਸਥਾਨ ਤੇ ਬਾਜ ਕੋਲੋਂ ਤਿੱਤਰ ਮਰਵਾ ਕੇ ਗੁਰੂ ਜੀ ਨੇ ਜਾਮਣੀ ਤਾਰੀ। ਇਸ ਅਸਥਾਨ ਦਾ ਨਾਮ ਜਾਮਣੀ ਸਾਹਿਬ ਪੈ ਗਿਆ। ਇੱਥੇ ਉਹ ਜੰਡ ਵੀ ਮੌਜੂਦ ਹੈ ਜਿਸ ਨਾਲ ਸਤਿਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਜਿੱਥੇ ਸਤਿਗੁਰੂ ਜੀ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ, ਉਸ ਜਗ੍ਹਾ ਤੇ ਸਰੋਵਰ ਹੈ। ਇੱਥੇ ਮੱਸਿਆ, ਐਤਵਾਰ ਅਤੇ ਬਸੰਤ ਪੰਚਮੀ ਦੇ ਮੇਲੇ ਤੇ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਹਨ। ਮੱਸਿਆ ਵਾਲੇ ਦਿਨ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ। ਇਸ ਜਗ੍ਹਾ ਦੀ ਬਹੁਤ ਹੀ ਪਵਿੱਤਰਤਾ ਹੈ, ਕਿਉਂਕਿ ਇੱਥੇ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹਰੇਕ ਦੀਆਂ ਝੋਲੀਆਂ ਭਰਦੇ ਹਨ। ਅਤੇ ਇੱਥੋਂ ਦੀ ਇਹ ਵੀ ਇੱਕ ਮਾਨਤਾ ਹੈ, ਮਾਨਤਾ ਤਾਂ ਕੀ ਜੀ, ਬਿਲਕੁਲ ਸੱਚ ਹੈ ਕਿ ਜਿਸ ਦੇ ਸਿਰ ਦੇ ਉੱਪਰ ਕਿੰਨਾ ਵੀ ਕਰਜ਼ਾ ਹੋਵੇ, ਕਿਉਂਕਿ ਅਸੀਂ ਦੁਨਿਆਵੀ ਜੀਅ ਹਾਂ ਅਤੇ ਸਾਡੀ ਲੈਣ ਦੇਣ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਅਸੀਂ ਕੁਛ ਪੈਸੇ ਕਿਸੇ ਤੋਂ ਫੜਦੇ ਹਾਂ ਅਤੇ ਕਈ ਵਾਰੀ ਇਹ ਇਸ ਤਰ੍ਹਾਂ ਦਾ ਚੱਕਰ ਬਣਦਾ ਹੈ ਕਿ ਸਾਡੇ ਵੱਸ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਜਦੋਂ ਕਿ ਸਾਡਾ ਲੈਣ ਦੇਣ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਅਤੇ ਅਸੀਂ ਉਸ ਚੱਕਰ ਦੇ ਵਿੱਚ ਪੈ ਜਾਂਦੇ ਹਾਂ। ਅਤੇ ਇਸ ਜਗ੍ਹਾ ਦਾ ਖਾਸ ਇਤਿਹਾਸ ਰਿਹਾ ਹੈ ਕਿ ਜਦੋਂ ਵੀ ਤੁਹਾਡੇ ਸਿਰ 'ਤੇ ਬਹੁਤ ਭਾਰੀ ਕਰਜ਼ਾ ਹੋ ਜਾਵੇ ਜਾਂ ਤੁਹਾਡੇ ਵੱਸ ਤੋਂ ਬਾਹਰ ਦੀ ਗੱਲ ਹੋ ਜਾਵੇ, ਤਾਂ ਤੁਸੀਂ ਇੱਥੇ ਜ਼ਰੂਰ ਆਓ, ਨਤਮਸਤਕ ਹੋਵੋ, ਜਾਂ ਫਿਰ ਜਿੱਥੇ ਵੀ ਬੈਠੇ ਹੋ ਆਪਣੇ ਮਨ ਦੇ ਵਿੱਚ ਜ਼ਰੂਰ ਇਸ ਜਗ੍ਹਾ ਦੇ ਉੱਪਰ ਨੂੰ ਮੂਹਰੇ ਰੱਖ ਕੇ ਕੁਛ ਵੀ ਵਾਹਿਗੁਰੂ ਜੀ ਅੱਗੇ, ਦਸਵੇਂ ਪਾਤਸ਼ਾਹ ਅੱਗੇ ਫਰਿਆਦ ਕਰੋ ਤਾਂ ਤੁਹਾਡੀ ਫਰਿਆਦ ਜ਼ਰੂਰ ਸੁਣੀ ਜਾਊਗੀ। ਤੁਹਾਡੀਆਂ ਝੋਲੀਆਂ ਹਮੇਸ਼ਾ ਭਰੀਆਂ ਜਾਣਗੀਆਂ। ਕਦੇ ਵੀ ਇਹ ਨਹੀਂ ਹੋਊਗਾ ਕਿ ਇੱਥੋਂ ਕੋਈ ਖਾਲੀ ਵਾਪਸ ਜਾਂਦਾ ਹੋਵੇ, ਕਿਉਂਕਿ ਇਸ ਜਗ੍ਹਾ ਦੀ ਮਾਨਤਾ ਬਹੁਤ ਜ਼ਿਆਦਾ ਹੈਗੀ ਹੈ। ਅਤੇ ਇਹ ਉਹ ਸਰੋਵਰ ਹੈ ਜਿੱਥੇ ਨੀਲੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ, ਕਿਉਂਕਿ ਉਸ ਟਾਈਮ ਦੇ ਉੱਪਰ ਪਾਣੀ ਕੋਈ ਆਮ ਨਹੀਂ ਹੁੰਦਾ ਸੀ। ਤਾਂ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਆ ਕੇ ਬੈਠੇ ਤਾਂ ਪਾਣੀ ਦੀ ਬਹੁਤ ਘਾਟ ਸੀ। ਤਾਂ ਉਸ ਟਾਈਮ 'ਤੇ ਨੀਲੇ ਨੇ ਇੰਨੀ ਜ਼ੋਰ ਪੌੜ ਮਾਰਿਆ ਧਰਤੀ ਦੇ ਵਿੱਚੋਂ ਕਿ ਇੱਕ ਚਸ਼ਮਾ ਫੁੱਟਿਆ ਅਤੇ ਉਹ ਚਸ਼ਮਾ ਅੱਜ ਇਸ ਸਰੋਵਰ ਦੇ ਸਰੂਪ ਦੇ ਵਿੱਚ ਹੈ। ਅਤੇ ਜਦੋਂ ਵੀ ਇਸ ਸਰੋਵਰ ਦੀ ਸਫਾਈ ਕੀਤੀ ਜਾਂਦੀ ਹੈ ਤਾਂ ਉਸ ਪੌੜ ਦਾ ਨਿਸ਼ਾਨ ਅੱਜ ਵੀ ਸਦੀਆਂ ਤੋਂ ਬਾਅਦ ਉਸ ਉਵੇਂ ਤਰ੍ਹਾਂ ਬਰਕਰਾਰ ਹੈ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹਰ ਟਾਈਮ ਇੱਥੇ ਆਪ ਵਰਤਦੇ ਹਨ, ਉਹਨਾਂ ਦੀ ਕਿਰਪਾ ਵਰਤਦੀ ਹੈ ਅਤੇ ਇੱਥੋਂ ਕਦੇ ਵੀ ਕੋਈ ਵਾਪਸ ਨਹੀਂ ਜਾਂਦਾ। ਬਸ ਤੁਸੀਂ ਇੱਕ ਵਾਰੀ ਪੂਰੀ ਸ਼ਰਧਾ ਜ਼ਰੂਰ ਰੱਖੋ। ਅਤੇ ਇਹ ਦਰਬਾਰ ਸਾਹਿਬ ਹੈ ਜੀ ਅੰਦਰ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੁਸ਼ੋਭਿਤ ਹਨ। ਵਾਹਿਗੁਰੂ ਜੀ ਹਰ ਕਿਸੇ ਦੀਆਂ ਆਸ਼ਾ ਮਨਸ਼ਾ ਸੰਪੂਰਨ ਕਰਨ, ਕਿਉਂਕਿ ਅੱਜ ਦੀਵਾਲੀ ਦਾ ਦਿਨ ਹੈ ਅਤੇ ਬਾਹਰ ਵੀ ਤੁਸੀਂ ਦੇਖਿਆ ਕਿ ਸੰਗਤਾਂ ਮੋਮਬੱਤੀਆਂ ਜਗਾ ਰਹੀਆਂ ਸਨ ਅਤੇ ਦੀਵਾਲੀ ਵਾਲੀ ਮੱਸਿਆ ਹੈ ਜੀ ਅੱਜ, ਅਤੇ ਇੱਥੇ ਬਹੁਤ ਜ਼ਿਆਦਾ ਇਕੱਠ ਹੈਗਾ। ਅਤੇ ਵੈਸੇ ਵੀ ਇੱਥੇ ਹਰ ਜਗ੍ਹਾ ਹਰ ਦਿਨ ਇਕੱਠ ਇਸੇ ਤਰ੍ਹਾਂ ਹੀ ਰਹਿੰਦਾ ਹੈਗਾ, ਖਾਸ ਤੌਰ 'ਤੇ ਐਤਵਾਰ ਅਤੇ ਮੱਸਿਆ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਹੈਗਾ। ਹੁਣ ਵੀ ਸ਼ਾਮ ਦਾ ਟਾਈਮ ਆ, ਸ਼ਾਮ ਦੇ ਸਾਢੇ ਚਾਰ ਪੰਜ ਦਾ ਟਾਈਮ ਆ ਅਤੇ ਫਿਰ ਵੀ ਬਹੁਤ ਸਾਰੀਆਂ ਸੰਗਤਾਂ ਹੁਣ ਜੁੜ ਰਹੀਆਂ ਨੇ, ਕਿਉਂਕਿ ਰਾਤ ਦੇ ਦੀਵਾਨ ਸਜਣਗੇ। ਅਤੇ ਕਰਮਾਂ ਵਾਲੀਆਂ ਉਹ ਸੰਗਤਾਂ ਨੇ ਜੀ ਜਿਹੜੀਆਂ ਇੱਥੇ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਅਤੇ ਫਿਰ ਵਾਹਿਗੁਰੂ ਜੀ ਤਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਤਾਂ ਹੈ ਹੀ ਦਇਆ ਦੇ ਸੋਮੇ, ਅਤੇ ਸਾਰਾ ਕੁਛ ਉਹ ਆਪ ਦੇਖਦੇ, ਆਪ ਵਰਤਦੇ ਨੇ। ਸੱਚੇ ਸੱਚੀ ਸਰਕਾਰ ਦੀ ਦੇਣ ਸਾਡੇ ਸਿਰ ਦੇ ਉੱਪਰ ਇੰਨੀ ਜ਼ਿਆਦਾ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਲਈ ਸਰਬੰਸ ਦਾਨ ਕਰ ਦਿੱਤਾ ਅਤੇ ਅਸੀਂ ਅੱਜ ਵੀ ਉਹਨਾਂ ਦੇ ਉਸੇ ਤਰ੍ਹਾਂ ਮਾਣ ਸਤਿਕਾਰ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਨਾਲ ਹਮੇਸ਼ਾ ਜੋੜ ਕੇ ਰੱਖਣ, ਕਦੇ ਵੀ ਇਸ ਦਰ ਦੇ ਉੱਪਰੋਂ ਟੁੱਟਣ ਨਾ ਦੇਣ।
ਕਿਉਂਕਿ ਇੱਥੋਂ ਟੁੱਟਿਆਂ ਦੀ ਕਿਤੇ ਗਤੀ ਨਹੀਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਮਨੋਕਾਮਨਾ ਇਸੇ ਤਰ੍ਹਾਂ ਪੂਰੀਆਂ ਕਰਨ। ਤੇ ਸੰਗਤਾਂ ਜੀ ਲਗਾ ਰਹੀਆਂ ਮੋਮਬੱਤੀਆਂ, ਦੀਵੇ ਬਾਲ ਰਹੀਆਂ ਨੇ, ਦੀਪਮਾਲਾ ਕਰ ਰਹੀਆਂ ਨੇ, ਕਿਉਂਕਿ ਅੱਜ ਸਪੈਸ਼ਲ ਮੱਸਿਆ ਦਾ ਦਿਨ ਹੈਗਾ। ਤੇ ਆਓ ਤੁਹਾਨੂੰ ਉਸ ਪਵਿੱਤਰ ਜੰਡ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆ, ਜਿਹੜੇ ਕਿ ਅੱਜ ਵੀ ਸਦੀਆਂ ਤੋਂ ਬਾਅਦ ਉਸੇ ਤਰ੍ਹਾਂ ਹਰਾ ਭਰਾ ਖੜ੍ਹਾ ਹੈਗਾ ਜੀ, ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਨੀਲਾ ਬੰਨ੍ਹਿਆ ਸੀ। ਇਸ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜੰਡ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ ਤੇ ਇੱਥੇ ਇਤਿਹਾਸ ਲਿਖ ਕੇ ਵੀ ਲਗਾਇਆ ਹੋਇਆ ਹੈ ਤਾਂ ਕਿ ਸੰਗਤਾਂ ਨੂੰ ਪਤਾ ਲੱਗੇ ਤੇ ਉਹ ਇਸ ਸਥਾਨ ਦੇ ਉੱਪਰ ਬਹੁਤ ਸ਼ਰਧਾ ਦੇ ਨਾਲ ਜੁੜੀਆਂ ਰਹਿਣ। ਤੇ ਅੱਜ ਵੀ ਇਹ ਇਸ ਤਰ੍ਹਾਂ ਹੀ ਲੱਗਦਾ ਜਿੱਦਾਂ ਕਿ ਅੱਜ ਕੱਲ੍ਹ ਹੀ ਇਹ ਜੰਡ ਪੈਦਾ ਹੋਇਆ ਹੋਵੇ। ਬਹੁਤ ਹਰਾ ਭਰਾ, ਬਹੁਤ ਵਧੀਆ ਉਸੇ ਤਰ੍ਹਾਂ ਹੀ ਹੈ, ਕਿਉਂਕਿ ਗੁਰੂ ਸਾਹਿਬ ਜੀ ਆਪ ਵਰਤਦੇ ਨੇ ਇੱਥੇ ਤੇ ਹਮੇਸ਼ਾ ਹੀ ਉਹਨਾਂ ਦੀਆਂ ਬਰਕਤਾਂ ਰਹਿੰਦੀਆਂ ਨੇ। ਤੇ ਇਹ ਗੁਰਦੁਆਰਾ ਸਾਹਿਬ ਜੀ, ਜਦੋਂ ਤੁਸੀਂ ਮੋਗਾ ਤੋਂ ਫਿਰੋਜ਼ਪੁਰ ਨੂੰ ਆਉਂਗੇ ਤਾਂ ਤੁਹਾਨੂੰ ਫਿਰੋਜ਼ਪੁਰ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਦਸ ਪੰਦਰਾਂ ਕਿਲੋਮੀਟਰ ਬਿਲਕੁਲ ਰੋਡ ਦੇ ਉੱਪਰ ਸੁਸ਼ੋਭਿਤ ਹੈ ਜੀ। ਮੇਨ ਰੋਡ ਦੇ ਉੱਪਰ, ਮੋਗਾ ਰੋਡ ਦੇ ਉੱਪਰ ਇਹ ਤੁਹਾਨੂੰ ਗੁਰੂ ਸਥਾਨ ਮਿਲ ਮਿਲਣਗੇ ਜੀ। ਤੇ ਜੇ ਤੁਸੀਂ ਫਰੀਦਕੋਟ ਤੋਂ ਫਿਰੋਜ਼ਪੁਰ ਨੂੰ ਆਉਂਦੇ ਹੋ ਤਾਂ ਨੂਰਪੁਰ ਪਿੰਡ ਪਿੰਡ ਆਉਂਦਾ ਇੱਕ, ਤਾਂ ਉਹਦੇ ਓਪੋਜ਼ਿਟ ਬਿਲਕੁਲ ਗੁਰਦੁਆਰਾ ਸਾਹਿਬ ਜੀ ਸੁਸ਼ੋਭਿਤ ਹਨ। ਤੁਸੀਂ ਕਦੋਂ ਵੀ ਆਓ, ਦਰਸ਼ਨ ਕਰੋ ਤੇ ਆਪਣੀ ਜੋ ਵੀ ਤੁਹਾਡੀ ਇੱਛਾ ਹੈਗੀ ਹੈ ਮਨ ਦੀ, ਉਹ ਜ਼ਰੂਰ ਪੂਰੀ ਕਰੋ। ਬਹੁਤ ਹੀ ਪਾਵਨ ਇਤਿਹਾਸਕ ਜਗ੍ਹਾ ਹੈਗੀ ਹੈ ਜੀ। ਤੇ ਇਹ ਜਿਹੜਾ ਦਰੱਖਤ ਹੈ ਜੀ, ਇੱਥੇ ਵੀ ਸੰਗਤਾਂ ਲੂਣ ਤੇ ਬੋਕਰ ਚੜ੍ਹਾਉਂਦੀਆਂ ਨੇ, ਜਿਵੇਂ ਕਿ ਕਿਸੇ ਨੂੰ ਕੋਈ ਸਰੀਰਕ ਸਕਿਨ ਦੇ ਕੋਈ ਰੋਗ ਹੁੰਦੇ ਨੇ ਉਹਦੀ ਖਾਤਰ, ਤੇ ਜਾਂ ਜਿਨ੍ਹਾਂ ਦੇ ਪਸ਼ੂ ਰੱਖੇ ਹੁੰਦੇ ਨੇ ਉਹ ਇੱਥੇ ਮੁੰਨੀਆਂ ਚੜ੍ਹਾ ਕੇ ਜਾਂਦੇ ਨੇ। ਮੁੰਨੀਆਂ ਮੀਨਸ ਕਿ ਕਿੱਲੇ, ਜਿਵੇਂ ਉਹ ਪਏ ਹੋਏ ਨੇ ਨਾ, ਉਹ ਕਿੱਲੇ ਨੇ ਮੱਝਾਂ ਦੇ। ਤੇ ਜਾਂ ਕਿਸੇ ਦੇ ਬੱਚੇ ਨੂੰ ਜਿਵੇਂ ਕੋਈ ਸੋਕੜਾ ਬੱਚਾ ਵੱਧ ਫੁੱਲ ਨਹੀਂ ਰਿਹਾ ਹੁੰਦਾ, ਜਾਂ ਕਈ ਵਾਰੀ ਇੱਕ ਵੱਡੇ ਵੀ ਹੁੰਦੇ ਬਹੁਤ ਸੁੱਕੇ ਸਰੀਰ ਦੇ ਹੁੰਦੇ ਨੇ, ਉਹਨਾਂ ਲਈ ਵੀ ਇਹ ਜਗ੍ਹਾ ਖਾਸ ਹੈ, ਖਾਸ ਹੈਗੀ ਹੈ ਜੀ। ਇੱਥੇ ਇੱਕ ਮਿੱਟੀ ਦਾ ਭੜੋਲਾ ਬਣਾ ਕੇ ਦਾਣਿਆਂ ਦਾ ਭਰ ਕੇ ਚੜ੍ਹਾਉਂਦੇ ਨੇ ਤੇ ਤਾਂ ਕਿ ਬੱਚੇ ਉਸੇ ਤਰ੍ਹਾਂ ਭੜੋਲੇ ਵਾਂਗ ਵਧਣ ਫੁੱਲਣ ਸ਼ੁਰੂ ਹੋ ਜਾਣ। ਤੇ ਜੇ ਕੋਈ ਜ਼ਿਆਦਾ ਹੀ ਮੋਟਾ ਹੋਵੇ ਤਾਂ ਇੱਥੇ ਕਾਨਾ ਚੜ੍ਹਦਾ ਹੈਗਾ। ਚਲੋ ਜੀ, ਦਰਸ਼ਨ ਕੀਤੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ।